ਪ੍ਰਾਪਰਟੀ ਲੱਭਣੀ ਹੈ, ਘੱਟ ਰੇਟ ਦੀ ਲੱਭਣੀ ਹੈ, ਲੇਕਿਨ ਵਧਣ ਦੇ ਚਾਂਸ ਕੀ ਹੈ, ਉਹ ਵੀ ਨਾਲ ਦੇਖਣਾ। ਆਪਾਂ ਐਵੇਂ ਕਿਸੇ ਜੰਗਲ 'ਚ ਲੈ ਲਈਏ ਪ੍ਰਾਪਰਟੀ, ਕੋਈ ਜੀ ਬੜੀ ਸਸਤੀ ਮਿਲਦੀ ਹੈ, 100 ਰੁਪਏ ਗਜ ਮਿਲ ਗਈ ਜੀ, ਤੇ ਉਹ ਜੰਗਲੇ ਪਿਆ 12 ਸਾਲ, 15 ਸਾਲ, 20 ਸਾਲ ਤੋਂ, ਤੇ ਉਹਨੇ ਵਧਣਾ ਕਿੱਥੇ ਹੈ? ਉੱਥੇ ਕੀ ਡਿਵੈਲਪਮੈਂਟ ਕੀ ਹੋਈ? ਕੁਝ ਵੀ ਨਹੀਂ।
ਤੁਸੀਂ ਕਿਵੇਂ ਚਾਂਸਸ ਲੱਭਦੇ ਹੁੰਦੇ ਸੀ ਜਦੋਂ ਕਿਤੇ ਪ੍ਰਾਪਰਟੀ ਕੋਈ ਦੇਖਦੇ ਹੁੰਦੇ ਸੀਗੇ? ਕੀ ਚਾਂਸਸ ਦੇਖਦੇ ਉਹਨਾਂ ਵਿੱਚ?
ਅਸੀਂ ਤਾਂ ਸਾਰੀਆਂ ਚੀਜ਼ਾਂ ਦੇਖਦੇ ਹਾਂ ਇਹਨਾਂ ਨੂੰ ਵੀ ਪਹਿਲਾਂ ਤਾਂ ਪ੍ਰਾਪਰਟੀ ਦਾ ਰੇਟ ਕਿੰਨਾ ਰੇਟ ਹੈਗਾ, ਉੱਥੇ ਆਉਣ ਵਾਲੇ ਕਿਹੜੇ ਕਿਹੜੇ ਪ੍ਰੋਜੈਕਟ ਹੈਗੇ ਆ, ਕੀ ਕੀ ਡਿਵੈਲਪਮੈਂਟ ਹੋ ਸਕਦੀ ਆਉਣ ਵਾਲੇ ਫਿਊਚਰ ਦੇ ਵਿੱਚ, ਕਿੱਦਾਂ ਹੋ ਸਕਦਾ, ਇੱਥੇ ਕਲੋਨੀਆਂ ਆ ਰਹੀਆਂ ਕਿ ਨਹੀਂ ਆ ਰਹੀਆਂ, ਕੋਈ ਹੋਰ ਸਰਕਾਰ ਦੀਆਂ ਸਕੀਮਾਂ ਆ ਰਹੀਆਂ ਕਿ ਨਹੀਂ ਆ ਰਹੀਆਂ, ਸੜਕਾਂ ਕੋਈ ਆ ਰਹੀਆਂ ਕਿ ਨਹੀਂ। ਅਸੀਂ ਇਹ ਚੀਜ਼ਾਂ ਦੇਖਦੇ ਹਾਂ। ਜੇ ਇਹ ਚੀਜ਼ਾਂ ਦੇਖਦੇ ਹਾਂ ਤਾਂ ਡੈਫੀਨੇਟਲੀ ਸਾਡਾ ਉਹ ਹੋ ਜਾਂਦਾ, ਉਹਦੇ 'ਚ ਰੇਟ ਵਧੀਆ ਆ ਜਾਂਦਾ। ਰੇਟ ਮਤਲਬ ਜਿੱਥੇ ਵੀ ਸੜਕਾਂ ਵਧੀਆ, ਸੜਕਾਂ ਬਣੀਆਂ, ਉੱਥੇ ਤੱਕ ਜਦੋਂ ਵੀ ਕਿਸੇ ਨੇ ਕੀਤਾ ਕੰਮ, ਉਹ ਬੰਦੇ ਪੈਸੇ ਕਮਾਏ। ਅਸੀਂ ਰਾਜਸਥਾਨ ਦੇ ਵਿੱਚ ਪ੍ਰਾਪਰਟੀ ਲਈ 2007 ਦੇ ਵਿੱਚ, ਉੱਥੇ ਉਸ ਵੇਲੇ ਸੜਕ ਬਣ ਰਹੀ ਸੀਗੀ, ਵੱਡੀ ਸੜਕ NH 76 ਹੈ, ਉਹ ਬਣ ਰਹੀ ਸੀ, NH 27 ਹੈ ਹੁਣ ਅੱਜ ਕੱਲ੍ਹ, ਤੇ ਉਹ ਸੜਕ ਬਣ ਰਹੀ ਸੀ, ਮਤਲਬ ਕਿਤੇ ਬਣ ਗਈ ਸੀ, ਕਿਤੇ ਨਹੀਂ, ਪੁਲ ਪਾਲ ਬਣ ਰਹੇ ਸੀ ਕੋਈ ਹੋਰ। ਉੱਥੇ ਰੇਟ ਸੀਗਾ 4-5 ਲੱਖ ਰੁਪਏ ਵਿੱਘੇ ਦਾ ਰੇਟ। ਅਸੀਂ ਇਹ ਅਸੈਸਮੈਂਟ ਕੀਤੀ ਵੀ ਜਦੋਂ ਇਹ 'ਤੇ ਸੜਕ ਬਣ ਗਈ, ਉਹਦਾ ਬੜਾ ਵਧੀਆ ਰੇਟ ਹੋ ਜਾਊਗਾ। ਤੇ ਉਹ 2007 ਤੋਂ ਲੈ ਕੇ ਹੁਣ 18 ਸਾਲ ਹੋ ਗਏ। ਜਿਹੜੀ ਇੱਥੇ 2 ਲੱਖ ਰੁਪਏ ਵਿੱਘਾ ਜ਼ਮੀਨ ਮਿਲਦੀ ਸੀ, ਅੱਜ ਉਹ 2 ਕਰੋੜ ਰੁਪਏ, 1.5 ਕਰੋੜ ਰੁਪਏ ਵਿੱਘਾ ਦਾ ਰੇਟ ਹੋ ਗਿਆ, ਕਰੋੜ ਰੁਪਏ ਵਿੱਘੇ ਦਾ ਰੇਟ ਹੋ ਗਿਆ, ਕਿਉਂਕਿ ਸੜਕ ਚਾਲੂ ਹੋ ਗਈਆਂ, ਟ੍ਰੈਫਿਕ ਆਉਣਾ ਜਾਣਾ ਸ਼ੁਰੂ ਹੋ ਗਿਆ। ਗੱਲ ਤਾਂ ਇਹ ਹੈ ਵੀ ਜਿੱਥੇ ਫੁੱਟਫਾਲ ਹੋਏਗੀ, ਜਿੱਥੇ ਲੋਕ ਆਉਣਗੇ, ਉੱਥੇ ਹੀ ਰੇਟ ਵਧਣਾ।
ਲੇਕਿਨ ਉੱਥੇ ਟਾਈਮ ਕੰਜ਼ਿਊਮਿੰਗ ਵਾਲੀ ਚੀਜ਼ ਆ ਗਈ ਨਾ, ਜਿਵੇਂ ਹੁਣ ਅੱਜ ਕੱਲ੍ਹ ਦੇ ਯੂਥ ਨੇ, ਜੇ ਉਹ ਇਹ ਕੰਮ ਸ਼ੁਰੂ ਵੀ ਕਰਦੇ ਆ, ਕਿਸੇ ਜਗ੍ਹਾ ਤੇ ਇਨਵੈਸਟ ਵੀ ਕਰਦੇ, ਤਾਂ ਉਹਨਾਂ ਨੂੰ ਹੋਊਗਾ ਵੀ ਸਾਨੂੰ ਤਾਂ ਥੋੜ੍ਹੇ ਟਾਈਮ ਪੀਰੀਅਡ ਦੇ ਵਿੱਚ ਜ਼ਿਆਦਾ ਪ੍ਰੋਫਿਟ ਹੋ ਜਾਵੇ।
ਨਹੀਂ, ਜੇ ਹੁਣ ਮੈਂ ਕਹਿੰਦਾ ਵੀ 5 ਲੱਖ ਰੁਪਏ ਵਾਲੀ ਚੀਜ਼ 2 ਕਰੋੜ ਦੀ ਹੋਈ ਹੈ ਤਾਂ 40 ਗੁਣਾ ਹੋ ਗਈ ਨਾ, 40 ਗੁਣਾ ਹੋ ਗਈ ਨਾ, 40 ਗੁਣਾ ਹੋ ਗਈ 18 ਸਾਲ 'ਚ, ਤੇ 2 ਗੁਣਾ ਤਾਂ ਨਾਲ ਹੀ ਹੋ ਗਈ, 6 ਮਹੀਨੇ 'ਚ, 8 ਮਹੀਨੇ 'ਚ ਹੋ ਗਈ ਸੀ ਉਹ। 4 ਮਹੀਨੇ 'ਚ, 6 ਮਹੀਨੇ, 8 ਮਹੀਨੇ, ਸਾਲ, 2 ਸਾਲ 'ਚ ਕਿਤੇ ਤੋਂ ਕਿਤੇ ਪਹੁੰਚ ਗਈ। 4 ਗੁਣਾ, 5 ਗੁਣਾ ਤਾਂ ਜਦੇ ਹੋ ਗਈ ਸੀ ਉਹ। ਤੇ ਫੇਰ ਕੀ ਦਿੱਕਤ ਆ ਉਹਦੀ ਯਾਰ? ਘਬਰਾਉਣਾ ਕਿਉਂ ਹੈ, ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਰਾਤੋਂ ਰਾਤ ਕਿਸੇ ਮਤਲਬ ਕੱਦੂ ਦੇ ਵਿੱਚ ਟੀਕਾ ਲਾ ਕੇ ਉਹਨੂੰ ਡਬਲ ਕਿਉਂ ਕਰਨਾ ਚਾਹੁੰਦੇ ਹਾਂ? ਕੱਦੂ ਦੇ ਵਿੱਚ ਟੀਕਾ ਲਾ ਕੇ ਡਬਲ ਕਿਉਂ ਕਰਨਾ ਚਾਹੁੰਦੇ ਹਾਂ? ਆਪਣੀ ਸਪੇਸ ਨਾਲ ਚੱਲਣ ਦਿਓ, ਆਪਣੀ ਪੇਸ, ਆਪਣੀ ਸਪੀਡ ਨਾਲ ਚੱਲਣ ਦਿਓ ਉਹਨੂੰ।
ਕਿ ਤੁਹਾਨੂੰ ਲੱਗਦਾ ਵੀ ਪੰਜਾਬੀ ਨੇ ਜਿਹੜੇ ਲਰਨਿੰਗ ਦੇ ਵਿੱਚ ਬਹੁਤ ਜ਼ਿਆਦਾ ਵੀਕ ਨੇ, ਵੀ ਇਹਨਾਂ ਚੀਜ਼ਾਂ ਨੂੰ ਲਰਨ ਬਹੁਤ ਔਖੇ ਤਰੀਕੇ ਨਾਲ ਕਰ ਸਕਦੇ ਆ?
ਦੇਖੋ, ਮੈਂ ਸਾਰਿਆਂ ਦੀ ਗੱਲ ਕਰਦਾ ਵੀ ਜੇ ਜਿਹੜੀ ਲਰਨਿੰਗ ਵਾਲੀ ਪ੍ਰੋਸੈਸ ਹੈ, ਜੇ ਉਹ ਤੁਹਾਨੂੰ ਆ ਜਾਏਗਾ ਤਾਂ ਸਾਰੇ ਫਿਰ ਤਾਂ ਬਹੁਤ ਵਧੀਆ ਹੋ ਜਾਊਗਾ। Learning is the process of earning. Learning ਤਾਂ ਕਰਨੀ ਚਾਹੀਦੀ ਹੈ, ਪੰਜਾਬੀ ਹੋਵੇ, ਹਰਿਆਣਵੀ ਹੋਵੇ, ਰਾਜਸਥਾਨੀ ਹੋਵੇ, ਗੁਜਰਾਤੀ ਹੋਵੇ, ਜਿਹੜਾ ਬੰਦਾ ਲਰਨਿੰਗ ਨੂੰ ਪ੍ਰੈਫਰੈਂਸ ਦਿੰਦਾ, ਉਹ ਬੰਦਾ ਕਾਮਯਾਬ ਹੋ ਜਾਂਦਾ। ਜਿਹੜਾ ਬੰਦਾ ਲਰਨਿੰਗ ਦੇ ਵਿੱਚ ਰਹੇਗਾ ਸਿਸਟਮ, ਉਹ ਬੰਦਾ ਬਹੁਤ ਵਧੀਆ ਰਹੂਗਾ। ਜਿਹੜਾ ਬੰਦਾ ਲਰਨ ਨਹੀਂ ਕਰਦਾ, ਉਹ ਬੰਦਾ ਨੁਕਸਾਨ ਕਰਾ ਕੇ ਬੈਠ ਜਾਊਗਾ।
ਤੁਸੀਂ ਹੁਣ ਲਗਾਤਾਰ ਕੋਸ਼ਿਸ਼ ਕਰ ਰਹੇ ਹੋ, ਤੁਹਾਡੇ ਕੋਲ ਸਟੂਡੈਂਟਸ ਵੀ ਬਹੁਤ ਸਾਰੇ ਅਜਿਹੇ ਹੈਗੇ ਨੇ ਜਿਹਨਾਂ ਨੂੰ ਸਿਖਾ ਰਹੇ ਹੋ ਤੁਸੀਂ ਨਾ, ਲਰਨ ਕਰ ਰਹੇ ਨੇ ਉਹ, ਤੇ ਜਿਨ੍ਹਾਂ ਦੇ ਕੋਲ ਕਿਸੇ ਤਰੀਕੇ ਦੇ ਨਾਲ ਕੋਈ ਸਿੱਖਣ ਨੂੰ ਕੁਝ ਹੈ ਹੀ ਨਹੀਂ ਹੈਗਾ, ਇਕੱਲਾ YouTube ਹੀ ਬਚਦਾ ਹੈ, ਉਹ ਲੱਗਦਾ ਹੈ ਕਿ ਜਲਦੀ ਸਿੱਖ ਸਕਦੇ ਇਹਨਾਂ ਚੀਜ਼ਾਂ ਦੇ ਵਿੱਚ?
ਹਾਂ, YouTube ਤੇ ਕਿਉਂ ਨਹੀਂ ਪਿਆ, ਬਹੁਤ ਕੁਝ ਪਿਆ ਯਾਰ। ਮੈਂ ਪ੍ਰਾਪਰਟੀ ਦਾ ਕੰਮ ਸਿਖਾਉਂਦਾ, ਪ੍ਰਾਪਰਟੀ ਦਾ ਮਤਲਬ ਮੈਂ ਪੈਸੇ ਲੈਣਾ ਪਰ ਮੇਰੀ 800 ਵੀਡੀਓ ਤੋਂ ਵੈਸੇ ਪਈ ਜਿਹੜੀ ਫ੍ਰੀ 'ਚ ਪਈ ਹੈ।
ਪ੍ਰਾਪਰਟੀ ਗੁਰੂਕੁਲ।
ਅਤੇ ਜੇ ਬੰਦਾ ਦੇਖੇ ਕਰੇ, ਉਹ ਬੰਦਾ ਕਿੰਨੇ ਪੈਸੇ ਕਮਾ ਸਕਦਾ। ਉਹ ਸੁਲਤਾਨਪੁਰ ਲੋਧੀ ਦਾ ਸਰਬਜੀਤ ਸਿੰਘ ਬੰਦਾ ਹੈਗਾ, ਕੋਈ ਗੁਰਦੁਆਰੇ ਦਾ ਗ੍ਰੰਥੀ ਹੈ, ਉਹ ਕਹਿੰਦਾ ਜੀ ਮੈਂ ਤੁਹਾਡੀ ਵੀਡੀਓ ਦੇਖ ਕੇ 1.5 ਕਰੋੜ ਰੁਪਇਆ ਕਮਾਇਆ 1.5 ਸਾਲ 'ਚ, ਮੇਰੇ ਸਿਰਫ ਵੀਡੀਓ ਦੇਖ ਕੇ। ਅਜੇ ਮੈਨੂੰ ਮਿਲਿਆ ਨਹੀਂ ਬੰਦਾ। ਉਹਦਾ ਟੈਲੀਫੋਨ ਨੰਬਰ ਲੈ ਲਓ ਮੇਰੇ ਤੋਂ, ਜੇ ਕੋਈ ਉਹਦਾ ਮੈਂ ਡਿਸਕ੍ਰਿਪਸ਼ਨ ਤੁਹਾਨੂੰ ਨੰਬਰ ਦੇ ਦੂੰ, ਨੰਬਰ ਪਾ ਲਓ ਉਹਦਾ, ਉਹਦੇ ਨਾਲ ਗੱਲ ਕਰੋ। ਜਿਹੜਾ ਹਾਂ, ਵੀਡੀਓ ਦੇਖ ਕੇ ਜਿੱਦਾਂ ਮੈਂ ਸਮਝਾਉਂਦਾ ਰਿਹਾ ਉੱਦਾਂ ਕਰਦਾ ਰਿਹਾ ਉਹ।
ਤੁਹਾਡੀ ਵੀਡੀਓ ਦੇਖ ਕੇ ਡੀਲ ਕਰਦੇ ਰਹੇ ਨੇ। ਫਿਰ ਇਹਦਾ ਇੱਕ
ਗੁਰਦੁਆਰੇ ਦਾ ਗ੍ਰੰਥੀ ਹੈ, 9 ਪੜ੍ਹਿਆ ਹੋਇਆ, ਗੁਰਦੁਆਰੇ ਗ੍ਰੰਥੀ 9 ਪੜ੍ਹਿਆ ਹੋਇਆ ਬੰਦਾ ਯਾਰ।
ਹੂੰ
ਤੁਸੀਂ ਇਹ ਦੇਖੋ, ਤੇ ਉਹ 1.5 ਕਰੋੜ ਰੁਪਏ ਕਮਾ ਗਿਆ। ਹੋਰ ਬੰਦੇ ਕਿੰਨੇ ਹੈ? ਇੱਕ ਯਦਨੇਸ਼ ਸਾਵੰਤ ਬੰਦਾ ਹੈਗਾ ਬੰਬੇ ਤੋਂ, ਬੰਦਾ ਮੇਰੇ ਕੋਲ ਟ੍ਰੇਨਿੰਗ ਵਾਸਤੇ ਆਇਆ ਸੀ।
ਹੂੰ
ਉਹ ਕਹਿੰਦਾ ਜੀ ਮੈਂ ਕੋਈ ਪ੍ਰੋਜੈਕਟ ਕਰਨਾ ਸੀਗਾ, ਮੇਰਾ ਕੌਨਫੀਡੈਂਸ ਨਹੀਂ ਸੀ ਬਣ ਰਿਹਾ। ਮੇਰੇ ਕੋਲ ਆਇਆ, ਟ੍ਰੇਨਿੰਗ ਕੀਤੀ, ਜਾ ਕੇ ਉੱਥੇ ਪ੍ਰੋਜੈਕਟ ਲੈ ਲਿਆ ਉਹਨੇ, ਕਰ ਲਿਆ। ਉਹ 2.5 ਕਰੋੜ ਰੁਪਏ ਬਚੇ ਸੀ ਉਹਨੂੰ ਉਸ ਵੇਲੇ। ਅੱਜ ਤੋਂ ਇਹ ਮੇਰਾ ਖਿਆਲ 2013 14 15 ਦੀ ਗੱਲ ਹੈ, 13 14 ਦੀ ਗੱਲ ਹੋਣੀ ਹੈ।
ਕਿੰਨੇ ਚਿਰ ਦੀ ਟ੍ਰੇਨਿੰਗ ਲਈ ਸੀ ਉਸਨੇ?
ਸਾਡੇ ਕੋਲ 3 ਹਫ਼ਤੇ ਦੀ ਟ੍ਰੇਨਿੰਗ ਸੀ ਜਦ।
ਇੱਕ ਹਫ਼ਤੇ ਦੇ ਵਿੱਚ ਸਿੱਖ ਗਏ ਅਗਲੇ।
ਇੱਕ ਹਫ਼ਤੇ 'ਚ ਕਿਉਂ ਨਹੀਂ ਸਿੱਖਦੇ? 3 ਦਿਨਾਂ 'ਚ ਸਿਖਾਉਂਦਾ ਮੈਂ। ਮੈਂ ਤਾਂ 3 ਦਿਨ ਦੇ ਵਿੱਚ ਪੂਰੀ ਤੇ ਪੂਰਾ ਦਿਨ ਕਲਾਸ ਹੁੰਦੀ ਸਾਡੀ। ਟੈਕਨੀਕ ਬੇਸਿਕ ਚੀਜ਼ਾਂ ਹੀ ਦੱਸਣੀਆਂ।
ਹੂੰ
ਜੋ ਲੋਕ ਕਹਿੰਦੇ ਵੀ ਰਾਜਵੰਤ ਤੂੰ ਕਰੋੜਪਤੀ ਬਣਾਉਣਾ ਲੋਕਾਂ ਨੂੰ, ਮੈਂ ਕਰੋੜਪਤੀ ਨਹੀਂ ਬਣਾਉਂਦਾ, ਮੈਂ ਕਰੋੜਪਤੀ ਬਣਾਉਣ ਦੇ ਤਰੀਕੇ ਦੱਸਦਾ ਉਹਨਾਂ ਨੂੰ।
ਹੂੰ ਹੂੰ
ਜਿਹੜੇ ਬੰਦੇ ਨੇ ਲਾਗੂ ਕਰ ਲਏ ਜ਼ਿੰਦਗੀ 'ਚ ਉਹ ਕਰੋੜਪਤੀ ਹੈ, ਗਰੰਟੀ ਲੈ ਲਊ ਮੈਂ, ਗਰੰਟੀ ਲਊਂਗਾ ਮੈਂ ਇਸ ਗੱਲ ਦੀ। ਜਿਹਨੇ ਲਾਗੂ ਹੀ ਨਹੀਂ ਕਰਨੇ, ਹੁਣ ਸਾਰੇ ਇੱਕ ਟੀਚਰ ਪੜ੍ਹਾਉਂਦਾ, ਸਾਰੇ ਟੀਚਰ ਤਾਂ IAS ਨਹੀਂ ਬਣ ਜਾਂਦੇ, ਸਾਰੇ ਬੱਚੇ ਪੜ੍ਹੇ ਹੋਏ ਤਾਂ IAS ਨਹੀਂ ਬਣ ਜਾਂਦੇ ਉਹਦੇ 'ਚੋਂ।
ਹੂੰ
ਟੀਚਰ ਦੀ ਤਾਂ ਕੋਸ਼ਿਸ਼ ਹੈਗੀ ਸਾਰਿਆਂ ਨੂੰ ਪੜ੍ਹਾਉਣਾ, ਮੇਰੀ ਕੋਸ਼ਿਸ਼ ਹੈ ਸਾਰਿਆਂ ਨੂੰ ਕਰੋੜਪਤੀ ਬਣਾਉਣਾ।
ਹੂੰ ਹੂੰ
ਬਣੋ, ਜਿਹੜੇ ਬਣਨ ਵਾਲੇ ਬਣਦੇ ਆ, ਜਿਹੜੇ ਨਹੀਂ, ਜਿਨ੍ਹਾਂ ਨੇ ਨਹੀਂ ਕੁਛ ਕਰਨਾ, ਜਿਨ੍ਹਾਂ ਨੂੰ ਪੇਰੈਂਟਸ ਭੇਜਦੇ ਆ ਧੱਕੇ ਨਾਲ, ਉਹ ਨਹੀਂ ਕੁਛ ਕਰਦੇ।
ਹੂੰ ਹੂੰ
ਜਿਹੜੇ ਆਪਣੇ ਆਪ ਆਉਂਦੇ ਆ, ਜਿਨ੍ਹਾਂ ਨੂੰ ਭੁੱਖ ਹੈ, ਉਹ ਬਹੁਤ ਕੁਛ ਕਰਦੇ ਨੇ।
ਅੰਦਰ ਖੋਹ ਹੋਣੀ ਚਾਹੀਦੀ ਉਸ ਚੀਜ਼ ਦੀ।
ਅੰਦਰ ਤਾਂ ਭੁੱਖ ਤਾਂ ਹੋਣੀ ਚਾਹੀਦੀ ਹੈ ਨਾ ਜੀ ਤੁਹਾਨੂੰ। ਜੇ ਤੁਹਾਨੂੰ ਭੁੱਖ ਨਹੀਂ ਹੈ ਤਾਂ ਰੋਟੀ ਕਿਵੇਂ ਖਾਓਗੇ ਤੁਸੀਂ? ਨਖਰੇ ਨਾਲ ਖਾਓਗੇ ਨਾ ਫਿਰ ਵੀ ਨਹੀਂ ਯਾਰ ਖਾ ਲਏ ਤਾਂ ਵੀ ਠੀਕ ਹੈ, ਨਹੀਂ ਨਾ ਸੀ। ਜਦ ਭੁੱਖ ਹੈ ਤਾਂ ਤੁਸੀਂ ਫਿਰ ਉੱਠ ਉੱਠ ਕੇ ਪਾਓਗੇ ਰੋਟੀ ਨੂੰ। ਤਾਂ ਤੁਹਾਨੂੰ ਭੁੱਖ ਕਿੰਨੀ ਹੈ ਉਹਦੇ 'ਤੇ ਡਿਪੈਂਡ ਕਰਦਾ।
ਹੂੰ
ਮੈਂ ਕਹਿੰਦਾ ਮੈਂ ਕਰੋੜਪਤੀ ਬਣਾਉਣਾ, ਪਰ ਕਿਹਨਾਂ ਨੂੰ? ਜਿਹੜੇ ਬਣਨਾ ਚਾਹੁੰਦੇ ਹੈ, ਜਿਹੜੇ ਬਣਨਾ ਚਾਹੁੰਦੇ ਉਹਨਾਂ ਨੂੰ। ਹਰੇਕ ਬੰਦੇ ਨੂੰ ਨਹੀਂ ਕਰੋੜਪਤੀ ਬਣਾਇਆ ਜਾ ਸਕਦਾ। ਪਰ ਜੇ ਇਸ ਬਿਜ਼ਨਸ ਦੇ ਵਿੱਚੋਂ ਬਹੁਤ ਬੰਦੇ ਬਣ ਚੁੱਕੇ ਹੈ ਤਾਂ ਤੁਸੀਂ ਵੀ ਬਣ ਸਕਦੇ ਹੋ। ਲੋੜ ਕੀ ਹੈ ਤੁਹਾਨੂੰ? ਲੋੜ ਹੈ ਸਵਿਚ ਹੋਣ ਦੀ, ਮਤਲਬ ਲੋੜ ਹੈ ਤੁਹਾਨੂੰ ਜੁੜਨ ਦੀ, ਲੋੜ ਹੈ ਤੁਹਾਨੂੰ ਦਿਮਾਗ ਲਾਉਣ ਦੀ, ਲੋੜ ਹੈ ਤੁਹਾਨੂੰ ਮਿਹਨਤ ਕਰਨ ਦੀ, ਲੋੜ ਹੈ ਤੁਹਾਨੂੰ ਬਰੀਕੀਆਂ ਨੂੰ ਸਿੱਖਣ ਦੀ।
ਹੂੰ
ਇੱਕ ਬੰਦਾ ਹੁਣ ਹੈਗਾ, ਉਹ ਅਲਮਾਰੀ ਨੂੰ ਮੋਢੇ 'ਤੇ ਚੱਕ ਕੇ ਲੈ ਕੇ ਜਾ ਰਿਹਾ, ਉਹਦਾ ਲੱਕ ਟੁੱਟ ਗਿਆ ਉਹਦਾ ਚੱਕਦੇ ਚੱਕਦੇ। ਇੱਕ ਬੰਦੇ ਨੇ ਪਹੀਏ ਲਵਾਏ ਆ, ਉਹ ਅੰਗੂਠੇ ਨਾਲ ਰੋੜ ਕੇ ਜਾ ਰਿਹਾ। ਕੰਮ ਕਿੱਦਾਂ ਕਰਨਾ ਤੁਸੀਂ? ਸਮਾਰਟ ਵਰਕ ਹੈ, ਹਾਰਡ ਵਰਕ ਹੈ, ਕਿੱਦਾਂ ਕਰਨਾ, ਐਫੀਸ਼ੀਐਂਸੀ ਕਿੱਦਾਂ ਲਿਆਉਣੀ ਹੈ, ਆਹ ਚੀਜ਼ਾਂ ਤਾਂ ਤੁਹਾਨੂੰ ਦੇਖਣੀਆਂ ਪੈਣੀਆਂ ਨਾ।
ਹੂੰ
ਕੰਮ ਮਤਲਬ ਇਹ ਕੋਈ ਇਹ ਨਹੀਂ ਹੈ, ਇਹ ਕੋਈ ਬੰਦਾ ਨਹੀਂ ਕਹਿ ਸਕਦਾ ਕਿ ਮੈਂ ਕੰਮ ਨਹੀਂ ਕਰ ਸਕਦਾ। ਕੰਮ ਹਰੇਕ ਬੰਦਾ ਕਰ ਸਕਦਾ, ਲੇਕਿਨ ਭਾਵਨਾ ਕਿੰਨੀ ਕੁ ਹੈ। ਜਿਹਨੂੰ ਘਰੋਂ ਸੌਖੇ ਆ ਬੰਦੇ, ਪੇਰੈਂਟਸ ਪੈਸੇ ਦੇਈ ਜਾਂਦੇ ਆ, ਉਹ ਬੰਦੇ ਨਹੀਂ ਕੰਮ ਕਰਦੇ ਕਈ ਵਾਰੀ। ਉਹਨਾਂ 'ਚ ਬਹੁਤ ਘੱਟ ਬੰਦੇ ਆ ਜਿਹੜੇ ਕੰਮ ਕਰਦੇ ਆ, ਕਿਉਂਕਿ ਪੇਰੈਂਟਸ ਨੇ ਤਾਂ ਦੁੱਖ ਝੱਲ ਕੇ ਕਰੋੜਾਂ ਕਮਾਏ ਆ, ਬੱਚਿਆਂ ਨੂੰ ਉੱਦਾਂ ਹੀ ਮਿਲ ਗਏ, ਬੱਚਿਆਂ ਨੂੰ ਉੱਦਾਂ ਹੀ ਪੈਸੇ ਮਿਲ ਗਏ ਉਹ।
ਹੂੰ ਹੂੰ
ਅਤੇ ਉਹ ਜਿਹੜੇ ਬੱਚੇ ਆ ਉਹ ਫਿਰ ਜ਼ਿਆਦਾ ਮਿਹਨਤ ਨਹੀਂ ਕਰਦੇ।
ਜਿਹੜਾ ਬੱਚਾ ਸਾਡੇ ਕੋਲ ਆਏਗਾ, ਮੈਂ ਤਾਂ ਹਮੇਸ਼ਾ ਹੀ ਗੱਲ ਕਹੂੰਗਾ ਕਿ ਭਾਈ ਮਿਹਨਤ ਕਰੋ। ਜੇ ਤੁਸੀਂ ਮਿਹਨਤ ਕਰ ਸਕਦੇ ਹੋ, ਟੱਕਰਾਂ ਮਾਰ ਸਕਦੇ ਹੋ, ਮੱਥਾ ਮਾਰ ਸਕਦੇ ਹੋ, ਐਨਾਲਿਸਿਸ ਕਰ ਸਕਦੇ ਹੋ, ਮਤਲਬ ਹਰੇਕ ਚੀਜ਼ ਦਾ ਚਿੰਤਨ ਮੰਥਨ ਕਰ ਸਕਦੇ ਹੋ, ਫਿਰ ਤੁਸੀਂ ਕਾਮਯਾਬ ਹੋ ਜਾਓਗੇ। ਜੇ ਤੁਸੀਂ ਵੈਸੇ ਕਹੋ ਵੀ ਇੱਥੇ ਕੋਈ ਜਾਦੂ ਦਾ ਖੇਲ ਹੋ ਰਿਹਾ, ਕੋਈ ਯਾਰ ਜਾਦੂ ਦਾ ਖੇਲ ਨਹੀਂ ਹੋ ਰਿਹਾ। ਪ੍ਰੋਪਰ ਸਿੱਖ ਕੇ, ਕੰਮ ਕਰਕੇ, ਫਿਰ ਤੁਸੀਂ ਉਹਦੇ ਵਿੱਚੋਂ, ਮਤਲਬ ਜੇ ਇਹ ਸਮਝੋ ਵੀ ਆਪਣੇ ਕੋਲ ਦੁੱਧ ਦਾ ਪਿਆ, ਕੋਈ 5 ਕਿਲੋ ਦੁੱਧ ਪਿਆ, ਉਹਦੇ ਮੱਖਣ ਵੀ ਹੈਗਾ, ਘੀ ਵੀ ਹੈਗਾ, ਹੈਗਾ ਨਾ? ਕਦੋਂ ਹੈ? ਪਹਿਲਾਂ ਦਹੀਂ ਬਣਾਉਣੀ ਪਊ, ਫਿਰ ਉਹਨੂੰ ਰਿੜਕਣਾ ਪਊਗਾ, ਫਿਰ ਮੱਖਣ ਆਊਗਾ, ਮੱਖਣ ਨੂੰ ਗਰਮ ਕਰਾਂਗੇ, ਫਿਰ ਘੀ ਆਊਗਾ। ਪ੍ਰੋਸੈਸ ਹੈ। ਤੁਸੀਂ ਪ੍ਰੋਸੈਸ ਫੋਲੋ ਕਰ ਰਹੇ ਹੋ? ਜੇ ਤੁਸੀਂ ਪ੍ਰੋਸੈਸ ਨਹੀਂ ਫੋਲੋ ਕਰ ਰਹੇ, ਫਿਰ ਤਾਂ ਗੱਲਾਂ ਹੀ ਹੈ ਨਾ। ਹੁਣ ਮੈਂ ਕਹਿੰਦਾ ਜੀ, ਆਹ ਮੋਟੀਵੇਸ਼ਨ ਸਪੀਕਰ ਹੈ, ਰੌਲਾ ਪਾਉਂਦੇ ਹੈ ਵੀ ਅਸੀਂ ਕਰੋੜਪਤੀ ਬਣਾ ਦਾਂਗੇ ਜੀ, ਆਪਣੇ ਦੀਵਾਰਾਂ 'ਤੇ ਲਿਖ ਲਓ ਜੀ, ਇਹ ਕਰ ਲਓ ਜੀ, ਵੀ ਦੀਵਾਰਾਂ 'ਤੇ ਲਿਖ ਕੇ ਬੰਦਾ ਕਰੋੜਪਤੀ ਬਣ ਜਾਂਦਾ। ਠੀਕ ਹੈ, ਜਿਹੜੀ ਲਿਖੀ ਹੋਈ ਚੀਜ਼ ਹੈ ਤੁਹਾਨੂੰ ਅਟਰੈਕਟ ਕਰਦੀ ਹੈ, ਤੁਹਾਡਾ ਧਿਆਨ ਰਹਿੰਦਾ ਉਹਦੇ 'ਚ। ਲੇਕਿਨ ਸਾਰੇ ਬੰਦੇ ਕਰੋੜਪਤੀ ਨਹੀਂ ਬਣਦੇ। ਕਿਉਂ ਨਹੀਂ ਬਣਦੇ? ਜਿਹੜੇ ਬੰਦਿਆਂ ਨੇ ਟਾਰਗੇਟ ਰੱਖ ਲਿਆ ਮੈਂ ਕਰੋੜਪਤੀ ਬਣਨਾ, ਜਾਂ ਜਿਹਨੇ ਟਾਰਗੇਟ ਰੱਖ ਲਿਆ ਮੈਂ ਇਸ ਸਾਲ ਦੇ ਅੰਤ 'ਚ ਕਾਰ ਲੈਣੀ ਹੈ, ਜਾਂ 2 ਸਾਲ 'ਚ, 5 ਸਾਲ ਦੇ ਵਿੱਚ ਮਕਾਨ ਬਣਾਉਣਾ, ਟਾਰਗੇਟ ਤਾਂ ਰੱਖ ਲਿਆ।